ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਇਹ ਵਲੌਗ ਹੈ ਉਹ ਭਾਗਾਂ ਭਰੇ ਦਿਨ ਦਾ, ਜਿਹੜੇ ਦਿਨ ਬੀਬੀ ਕੋਮੀ ਕੌਰ ਦਾ ਜਨਮ ਦਿਨ ਸੀ। ਸਵੇਰ ਸਵੇਰ ਬੀਬੀ ਕੋਮੀ ਕੌਰ ਨੇ ਜਦੋਂ ਆਪਣੇ ਸ਼ਯਨ ਕਕਸ਼ ਦੇ ਵਿੱਚੋਂ ਪਹਿਲਾ ਕਦਮ ਬਾਹਰ ਰੱਖਿਆ, ਆਹਾ ਆਹਾ, ਮਹਾਰਾਣੀ ਦੀ ਸੁਪੁੱਤਰੀ ਬੀਬੀ ਮਾਇਰਾ ਕੌਰ ਨੇ ਬੜੀ ਸੋਹਣੀ ਡੈਕੋਰੇਸ਼ਨ ਕਰ ਰੱਖੀ ਸੀ। ਜਿੱਧਰ ਵੇਖੋ ਬੁਲਬੁਲੇ ਬੁਲਬੁਲੇ, ਤੇ ਉਹਦੇ ਥੱਲੇ ਪਿਆ ਸੀ ਹੈਪੀ ਬਰਥਡੇ ਵਾਲਾ ਬੈਨਰ ਜਿਹਾ, ਜਿਹੜਾ ਅਸੀਂ 10 ਤੋਂ 20 ਵਾਰ ਪਹਿਲਾਂ ਵਰਤ ਚੁੱਕੇ ਹਾਂ। ਚਲੋ ਕੋਈ ਗੱਲ ਨਹੀਂ, ਪਰ ਵੇਖ ਕੇ ਮਨ ਗਦ ਗਦ ਕਰ ਉੱਠਿਆ। ਮਹਾਰਾਣੀ ਕੋਮੀ ਕੌਰ ਨੂੰ ਪਹਿਲੀਆਂ ਕਿਰਨਾਂ ਦੇ ਨਾਲ ਹੀ ਇਹ ਫੀਲ ਹੋਇਆ ਕਿ I am very special and I am loved. ਫਿਰ ਰਾਜ ਘਰਾਣੇ ਦੀ ਮਹਾਰਾਣੀ ਬੀਬੀ ਕੌਮੀ ਕੌਰ ਨੇ ਸਭ ਤੋਂ ਪਹਿਲਾਂ ਆਪਦੇ ਮੱਥੇ ਲਾਏ ਰਾਤ ਦੇ ਭਿਓਏ ਹੋਏ ਗੁਣਕਾਰੀ ਦਾਖ ਮੁਨੱਕੇ ਤੇ ਸੱਜੇ ਪਾਸੇ ਪਿਆ ਹੋਇਆ ਮਹਿੰਗਾ ਅਖਰੋਟ। ਹੋਰ ਸ਼ਾਹੀ ਘਰਾਣਾ ਕਿਹਨੂੰ ਕਹਿੰਦੇ? ਇਹਨੂੰ ਹੀ ਕਹਿੰਦੇ ਆ। ਸਾਥ ਕੇ ਸਾਥ ਹੀ ਮਹਾਰਾਣੀ ਜੀ ਦਾ ਦਿਨਚਰਿਆ ਸ਼ੁਰੂ ਹੋ ਗਿਆ। ਨਿਆਣਿਆਂ ਤੇ ਨਿਆਣਿਆਂ ਦੇ ਪਾਪਾ ਜੀ ਲਈ ਗੁਣਗੁਣਾ ਪਾਣੀ ਜਾਊਗਾ ਸਭ ਤੋਂ ਪਹਿਲਾਂ। ਮਹਾਰਾਣੀ ਜੀ ਦੇ ਵੱਡੇ ਕੁੰਵਰ ਜਾਣੀ ਕਿ ਕੁੰਵਰ ਪ੍ਰਤਾਪ ਊਧਮ ਸਿੰਘ ਐਕਟਿੰਗ ਕਰ ਰਹੇ ਨੇ। ਕੁੰਵਰ ਊਧਮ ਸਿੰਘ ਨੇ ਸਭ ਤੋਂ ਪਹਿਲਾਂ ਜਲ ਧਾਰਨ ਕੀਤਾ। ਫਿਰ ਉਸ ਤੋਂ ਬਾਅਦ ਮਹਾਰਾਣੀ ਜੀ ਦੇ ਉੱਤੇ ਜਨਮ ਦਿਨ ਦੀਆਂ ਸ਼ੁਭਕਾਮਨਾਵਾਂ ਦੀ ਬੌਛਾਰ ਕੀਤੀ ਗਈ। ਕੁੰਵਰ ਸਿੰਘ ਕਿਸੇ ਗੱਲ ਤੇ ਅਪਸੈਟ ਹੋ ਗਏ। ਇਹ ਆ ਵੇਖਿਓ, ਆ ਵੇਖਿਓ, ਹੁਣ ਸਟੋਰੀ 'ਚ ਟਵਿਸਟ ਵੇਖਿਓ ਆਉਂਦਾ। ਦਾਖ ਮੁਨੱਕਾ ਦੇਖ ਕੇ ਮੁੰਡਾ ਵੇਖਿਓ ਆਉਂਦਾ ਮੱਖੀ ਵਾਂਗੂ। ਕੁੰਵਰ ਪ੍ਰਤਾਪ ਨੇ ਆਪੇ ਚੋਂ ਬਾਹਰ ਹੋ ਕੇ ਬੋਤਲ ਮਾਰੀ ਚਲਾ ਕੇ। ਮੈਂ ਕਿਹਾ ਦੱਸ ਮੇਰਾ ਕੁੰਵਰ, ਐਡੀ ਸਲਤਨਤ ਦਾ ਰਾਜਕੁਮਾਰ ਹੋ ਕੇ ਤੂੰ ਦਾਖ ਮੁਨੱਕੇ ਦੇ ਪਿੱਛੇ ਆਹ ਕੁਛ ਕਰਦਾ ਫਿਰਦਾ, ਪਾਰੀਆਂ ਕਰ ਪਹਿਲਾਂ। ਉਸ ਤੋਂ ਬਾਅਦ ਮਾਤਾ ਜੀ ਦੇ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਕੁੰਵਰ ਦਾ ਮੂੰਹ ਮਿੱਠਾ ਕਰਵਾਇਆ ਗਿਆ। ਫਿਰ ਮਾਤਾ ਜੀ ਨੇ ਆਪਦੇ ਰਸਗੁੱਲੇ ਨੂੰ ਪਾਰੀਆਂ ਸ਼ਾਰੀਆਂ ਜਿਹੀਆਂ ਕੀਤੀਆਂ। ਆਏ ਮੇਰਾ ਰਾਜਕੁਮਾਰ ਬਾਹਲਾ ਹੀ ਦਿਆਲੂ ਆ, ਸਭ ਨੂੰ ਵੰਡੀ ਜਾਂਦਾ, ਇਹ ਬਣੂਗਾ ਸੂਰਿਆਵੰਸ਼ੀ। ਉਸ ਤੋਂ ਬਾਅਦ ਸਾਡੇ ਪਾਪਾ ਜੀ ਵੀ ਉੱਠ ਕੇ ਆ ਗਏ। ਮੈਂ ਕਿਹਾ ਪਾਪਾ ਜੀ, ਅੱਜ ਜਨਮ ਦਿਨ ਆ ਤੁਹਾਡੀ ਕੁੜੀ ਦਾ। ਪਾਪਾ ਜੀ ਨੇ ਸਿਰ ਤੇ ਹੱਥ ਰੱਖ ਕੇ ਆਸ਼ੀਰਵਾਦ ਦਿੱਤਾ ਤੇ ਕਹਿੰਦੇ ਪੁੱਤਰ ਐਂ ਹੁੜ ਹੁੜ ਕਰਦੇ ਰਹੋ ਸਾਰੀ ਉਮਰ। ਪੁੱਤਰ ਜੀ ਤਾਂ ਗਦ ਗਦ ਕਰ ਉੱਠੇ। ਉਸਕੇ ਬਾਅਦ ਮਹਾਰਾਣੀ ਜੀ ਕੀ ਨਿਗਾਹ ਪਈ ਰਾਜਕੁਮਾਰੀ ਦੇ ਬਣਾਏ ਹੋਏ ਤੋਹਫੇ ਦੇ ਉੱਤੇ, ਜਿਹੜਾ ਕਿ ਅੱਧਾ ਅਧੂਰਾ ਸੀ ਹਜੇ। ਓਏ ਮੇਰੀ ਰਾਜਕੁਮਾਰੀ, ਦੱਸ ਲੈ ਐਡੀ ਸੋਹਣੀ ਫੋਟੋ ਬਣਾਈ ਆ ਮਾਂ ਦੀ, ਪਰ ਨੱਕ ਥੋੜਾ ਜਿਹਾ ਹੋਰ ਤਰ੍ਹਾਂ ਬਣਾਦਾ। ਚਲ ਕੋਈ ਨਹੀਂ, ਉਹ ਤਾਂ ਸੋਹਣਾ ਬਣਾਇਆ ਸੀ। ਇਸ ਬਹੁਮੁੱਲੇ ਤੋਹਫੇ ਦੇ ਉੱਤੇ ਰਾਜਕੁਮਾਰੀ ਜੀ ਨੇ ਅੰਗਰੇਜ਼ੀ ਦੇ ਵਿੱਚ ਲਿਖਿਆ ਸੀ ਕਿ ਮਾਂ, ਦੁਨੀਆ ਦੇ ਵਿੱਚ ਮਿਲੀਅਨ ਸਟਾਰਸ ਨੇ, you are one of the brightest one, ਜਾਣੀ ਕਿ ਚਮਕਦੇ ਹੋਏ ਸਿਤਾਰੇ ਸਭ ਤੋਂ ਤੁਸੀਂ ਹੋ। ਓ ਮੇਰੀ ਸੋਹਣੀ ਧੀ ਇੰਦੀ ਪਿੰਦੀ ਜੀ, ਜੇ ਕਿਤੇ ਅਲਤੀਆਂ ਦਾ ਅਵਾਰਡ ਮਿਲੇ ਨਾ ਮੇਰੀ ਕੁੜੀ ਨੂੰ, ਪਹਿਲੇ ਨੰਬਰ ਤੇ ਆਊਗੀ ਇਹ। ਪਰ ਨਾਲ ਪਿਆਰ ਵੀ ਤਾਂ ਬਹੁਤ ਜ਼ਿਆਦਾ ਕਰਦੀ ਆ ਮੇਰੀ ਸੋਹਣੀ ਜੀ ਪਿੰਨੀ। ਕਹਿੰਦੀ ਮਾਂ ਮੈਨੂੰ ਨਹੀਂ ਪਤਾ ਸੀ ਤੇ ਮੈਂ ਅੱਧਾ ਬਣਾਉਣਾ ਸੀ, ਕਿਉਂ ਵੇਖਿਆ? ਮੈਂ ਕਿਹਾ ਧੀਏ ਸਾਹਮਣੇ ਤਾਂ ਰੱਖਿਆ ਪਿਆ ਦੱਸ। ਉਸ ਤੋਂ ਬਾਅਦ ਸਲਤਨਤ ਦੇ ਛੋਟੇ ਰਾਜਕੁਮਾਰ ਜਾਣੀ ਕਿ ਰਾਜਕੁਮਾਰ ਤੇਗ ਸਿੰਘ ਬੁਲਬੁਲਿਆਂ ਨਾਲ ਖੇਡਦੇ ਹੋਏ ਪਾਏ ਗਏ। ਰਾਜਕੁਮਾਰ ਨੇ ਜ਼ਿੰਦਗੀ ਦੇ ਵਿੱਚ ਪਹਿਲੀ ਵਾਰ ਇਹ ਬੁਲਬੁਲੇ ਨਾਂ ਦੀ ਕੋਈ ਚੀਜ਼ ਵੇਖੀ ਆ। ਜਨਮ ਦਿਨ ਦੀਆਂ ਵਧਾਈਆਂ ਲੈਣ ਤੋਂ ਬਾਅਦ ਮਹਾਰਾਣੀ ਕੌਮੀ ਕੌਰ ਜੀ ਆਪਣੀ ਦੁਨਿਆਵੀ ਜ਼ਿੰਦਗੀ ਦੇ ਵਿੱਚ ਸ਼ਾਮਲ ਹੋ ਚੁੱਕੇ ਨੇ। ਜਾਣੀ ਕਿ ਅੱਜ ਵੀ ਚਾਹ ਤੇ ਦੁੱਧ ਵਗੈਰਾ ਆਪ ਨੂੰ ਹੀ ਬਣਾਉਣਾ ਪਿਆ। ਚਲੋ ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ, ਵਧਾਈਆਂ ਤਾਂ ਇਹਨਾਂ ਨੂੰ ਸਾਰਿਆਂ ਨੇ ਪਹਿਲਾਂ ਦੇ ਦਿੱਤੀਆਂ ਸੀ ਨਾਲੇ। ਇਹ ਆ ਵੇਖ ਲਓ, ਆ ਵੇਖ ਲਓ ਕੀ ਕਰਦੀ ਹੁੰਦੀ ਆ ਇਹ। ਥੱਲੇ ਵੇਖਦੀ ਆ ਵੀ ਕਿੰਨੇ ਬਦਾਮ ਕਾਜੂ ਪਾਏ ਆ, ਮੈਂ ਗਿਣੂੰਗੀ ਕਹਿੰਦੀ। ਮੈਂ ਕਿਹਾ ਆਹ ਚੀਜ਼ਾਂ ਜੀਆਂ ਦਾ ਤਾਂ ਤੁਹਾਨੂੰ ਬਥੇਰਾ ਪਤਾ ਚੱਲ ਜਾਂਦਾ, ਦੱਸ ਬਿੱਲੀਆਂ ਦੇ ਚੱਟੇ ਹੋਏ ਮੂੰਹ ਦਾ ਨਹੀਂ ਪਤਾ ਲੱਗਦਾ, ਪਹਿਲਾਂ ਮੂੰਹ ਧੋ ਕੇ ਬਾਹਰ ਨਿਕਲੀਦਾ ਹੁੰਦਾ ਦੱਸ। ਬਲਾਈ ਖੁਸ਼ ਹੋਈ, ਕਹਿੰਦੀ ਵਿੱਚ ਕੋਈ ਕਾਜੂ ਬਦਾਮ ਨਹੀਂ ਸਿੱਟਿਆ। ਚੱਲ ਉਸ ਤੋਂ ਬਾਅਦ ਦੋਨਾਂ ਨਿਆਣਿਆਂ ਨੇ ਗੇਮ ਖੇਡੀ, ਮੇਰੀ ਮੰਮੀ ਮੇਰੀ ਮੰਮੀ। ਹੁਣ ਝਾਟਮ ਚੀਟੀ ਹੋਣਗੇ। ਇਹ ਐਲਤਣ ਬਹੁਤ ਜ਼ਿਆਦੇ ਆ, ਬਹੁਤ ਜ਼ਿਆਦਾ ਐਲਤਣ ਆ। ਮੈਂ ਤੁਹਾਨੂੰ ਦੱਸਿਆ, ਮੈਂ ਕਿਹਾ ਮਾਂ ਦੇ ਪੈਰ ਨਾ ਕੱਢ ਦਿਓ ਥੱਲੇ, ਹੋਰ ਮੇਰਾ ਮੂੰਹ ਭੰਨਾ ਦਿਓ ਦੱਸ। ਮੁੰਡੇ ਨੂੰ ਤਾਂ ਬਿਪਤਾ ਪਾਤੀ, ਮੂੰਹ ਤਾਂ ਵੇਖੋ ਇਹਦਾ ਦੱਸ।
ਉਸ ਤੋਂ ਬਾਅਦ ਰਾਜਮਾਤਾ ਨੇ ਛੋਟੇ ਕੰਵਰ ਨੂੰ ਗੋਦੀ 'ਚ ਲੈ ਕੇ ਤੜਕਾ ਲਾਤਾ। ਮਿੰਟ ਤਾਂ ਥੋੜੇ ਹੀ ਲੱਗਦੇ ਹੁੰਦੇ ਆ, ਇਹ ਤਾਂ ਕੋਈ ਗੱਲ ਨਹੀਂ ਹੁੰਦੀ, ਜਨਮ ਦਿਨ ਕਿਹੜਾ ਕਿ ਐਡੀ ਕੋਈ ਗੱਲ ਹੁੰਦੀ, ਖਾਣਾ ਪੀਣਾ ਤਾਂ ਖਾਣਾ ਹੀ ਹੁੰਦਾ ਘਰਦਿਆਂ ਨੇ ਸਭ ਨੇ, ਚੱਲ ਕੋਈ ਨਹੀਂ। ਤੇ ਦੂਜੇ ਪਾਸੇ ਮਹਾਰਾਜਾ ਸਿਮਰਨਜੀਤ ਸਿੰਘ ਢਿੱਲੋਂ ਨੇ ਵੱਡੇ ਕੰਮ ਨੂੰ ਆਪਣੇ ਹੱਥਾਂ ਦੇ ਵਿੱਚ ਲਿਆ, ਜਾਣੀ ਕਿ ਦੋਹੇ ਕੁੰਵਰਾਂ ਨੂੰ ਸੋਨੇ ਦੀ ਪਲੇਟ ਦੇ ਵਿੱਚ ਖਾਣਾ ਖਵਾਇਆ। ਉਹ ਬਿੱਲੂ, ਸਬਜ਼ੀਆਂ ਨੂੰ ਤੜਕੇ ਲਾਉਣੇ ਸੌਖੇ ਆ, ਇਹਨਾਂ ਨੂੰ ਖਾਣਾ ਖਵਾਉਣਾ ਪਤਾ ਕਿੱਡਾ ਔਖਾ। ਮੈਂ ਕਿਹਾ ਧੀਏ, ਮੈਂ ਮੰਨਦੀ ਆ ਸਾਰੇ ਪਰਿਵਾਰ ਨੂੰ ਬਹੁਤ ਖੁਸ਼ੀ ਆ ਮਾਂ ਦੀ ਜਨਮ ਦਿਨ ਦੀ, ਪਰ ਮੱਕੜੀ ਬਣਨ ਦੀ ਕੀ ਲੋੜ ਸੀਗੀ? ਇਹ ਇੱਥੇ ਰੱਖ। ਆਹ ਪੰਜਾਬ ਦੀ ਹਾਨੀਆ ਮੀਰ 1 ਤੇ ਹਾਨੀਆ ਮੀਰ 2 ਬਿਲਕੁਲ ਤਿਆਰ ਨੇ ਕੰਮਕਾਜ ਨਿਮੇੜ ਕੇ ਘਰ ਦੇ। ਅਸੀਂ ਮਾਵਾਂ ਧੀਆਂ ਜਾਵਾਂਗੀਆਂ ਦੋਨੇ ਬਾਜ਼ਾਰ ਨੂੰ। ਇਹਨੂੰ ਕਹਿੰਦੇ ਆ ਨੇੜੇ ਆਈ ਜੰਨ ਬਿੰਨੋ ਕੁੜੀ ਦੇ ਕੰਨ, ਜਾਣੀ ਕਿ ਮੈਂ ਕੈਮਰਾ ਲਾਈ ਬੈਠੀ ਆ ਤੇ ਇਧਰੋਂ ਇਹਦੇ ਬੂਟ ਨਹੀਂ ਠੀਕ ਆਉਂਦੇ। ਗਾਂਹ ਤਾਂ ਨਾ ਗੱਲ ਕਰਿਓ, ਮੇਰੇ ਹੀ ਆ ਬੂਟ ਇਹ। ਪਹਿਲਾਂ ਵਾਲੀਆਂ ਫਰਿੱਜਾਂ ਜਾਣੀ ਜ਼ਿਆਦਾ ਨਹੀਂ ਸੀ ਚੰਗੀਆਂ, ਜਿਹੜੀਆਂ ਕੈਲਵੀਨੇਟਰ ਦੀਆਂ ਆਉਂਦੀਆਂ ਸੀ, ਚਾਬੀ ਨਾਲ ਲੌਕ ਲੱਗ ਜਾਂਦਾ ਸੀ। ਤੇ ਇਹਨਾਂ ਦਾ ਕੀ ਕਰੀਏ ਅਸੀਂ ਦੱਸ? ਗਿੱਠ ਦਾ ਹੈਗਾ ਹਜੇ ਤੇ ਇਹਨੂੰ ਖੋਲੀ ਰੱਖਦਾ। ਮੈਂ ਕਿਹਾ ਬਰਫ਼ ਕਦੋਂ ਜੰਮੂਗੀ? ਉਦੋਂ ਨੂੰ ਦੁਪਹਿਰ ਦਾ ਲਾਈਟ ਦਾ ਕੱਟ ਲੱਗ ਜਾਣਾ। ਫੇਰ ਚੇਤਾ ਆਇਆ ਮੈਂ ਤਾਂ ਆਸਟ੍ਰੇਲੀਆ 'ਚ ਆਂ, ਇੱਥੇ ਕਾਹਦੇ ਲਾਈਟਾਂ ਦੇ ਕੱਟ ਲੱਗਣੇ? ਕੋਈ ਨਹੀਂ ਪੁੱਤ, ਤੂੰ ਖੁੱਲੀ ਰੱਖ, ਕੋਈ ਨਹੀਂ। ਰਾਜਮਾਤਾ ਤੇ ਰਾਜਕੁਮਾਰੀ ਜੀ ਪਹੁੰਚ ਚੁੱਕੀਆਂ ਨੇ ਸ਼ਾਪਿੰਗ ਸੈਂਟਰ। ਨਾਲ ਦੀ ਨਾਲ ਆਪਾਂ ਆਪਣੇ ਗਵਾਂਢੀ ਦੇਸ਼ ਦੇ ਵਸਨੀਕ ਜਾਣੀ ਕਿ ਚਿੰਕਾ ਬਾਈ ਜੀ ਦੀ ਦੁਕਾਨ ਤੇ ਪਹੁੰਚੇ। ਮੈਂ ਕਹੇ ਤਾਂ ਦਿੰਦੇ ਆਗੇ ਵੀ $2 ਦੀ ਸ਼ਾਪ ਆ, ਤੇ $2 ਦਾ ਕੀ ਮਿਲਦਾ। ਨਾਲ ਦੀ ਨਾਲ ਗੁੱਡੀ ਨੇ ਨਵਾਂ ਡੱਕਾ ਸੁੱਟਤਾ, ਕਹਿੰਦੀ ਮੇਰੇ ਸਕੂਲ ਦੇ ਵਿੱਚ ਬੁੱਕ ਵੀਕ ਆ, ਜਾਣੀ ਕਿ ਕਿਤਾਬਾਂ ਦੀ ਸਟੋਰੀ ਦੇ ਵਿਚਲੇ ਕਿਸੇ ਕਰੈਕਟਰ ਵਾਲੇ ਕੱਪੜੇ ਪਾ ਕੇ ਜਾਣੇ ਆ। ਮੈਂ ਕਿਹਾ ਜਨਮ ਦਿਨ ਮੇਰਾ ਕਿ ਤੇਰਾ ਇਹ? ਉੱਥੇ ਤੁਰਦਿਆਂ ਤੁਰਦਿਆਂ ਮੇਰੀ ਨਿਗਾਹ ਪਈ ਹੀਰੇ ਜਵਾਹਰਾਤ ਜੜੇ ਇਸ ਕਲੌਕ ਤੇ, ਜਾਣੀ ਕਿ ਘੜੀ ਤੇ। ਮੈਂ ਕਿਹਾ ਹਾਏ ਹਾਏ, ਰਾਜ ਘਰਾਣੇ 'ਚ ਲੱਗਿਆ ਕਿੱਡਾ ਸੋਹਣਾ ਲੱਗੂ, ਇਹ ਤਾਂ ਲੈ ਲਈਏ ਜਾਣੀ। ਪਰ ਫਿਰ ਮੈਂ ਲਿਆ ਨਹੀਂ, ਮੈਂ ਕਿਹਾ ਲਸ਼ਕੋਰ ਵੱਧ ਪਊਗੀ ਇਹਦੀ, ਛੱਡ ਪਰੇ। ਫੇਰ ਉਹ ਤੋਂ ਬਾਅਦ ਅਸੀਂ ਮਾਵਾਂ ਧੀਆਂ ਨੇ ਵੀਡੀਓ ਜੀ ਬਣਾਈ, ਜਾਣੀ ਕਿ ਮੈਮਰੀਆਂ ਇਕੱਠੀਆਂ ਕੀਤੀਆਂ। ਫੇਰ ਅਸੀਂ ਬਹੁਤਾ ਸਮਾਂ ਨਾ ਖਰਾਬ ਕਰਦੇ ਹੋਏ ਜੰਗਲ ਦੀ ਅੱਗ ਦੀ ਸਪੀਡ ਦੇ ਨਾਲ ਮਾਇਰ ਦੇ ਸਟੋਰ 'ਚ ਵੱਜੀਆਂ। ਫੇਰ ਮੈਂ ਆਪਦੀ ਪਿਆਰੀ ਜੀ ਧੀ ਨੂੰ ਚੇਤਾ ਕਰਾਇਆ, ਮੈਂ ਕਿਹਾ ਜਨਮ ਦਿਨ ਮੇਰਾ, ਸੋ ਆਸੇ-ਪਾਸੇ ਬਾਹਲਾ ਵੇਖਣਾ ਨਹੀਂ ਆ ਧੀਏ। ਆਹ ਵੇਖ ਲਓ, ਸ਼ਰਾਰਤਨ ਮੈਨੂੰ ਇਹ ਕਹਿਣ ਦੀ ਕੋਸ਼ਿਸ਼ ਕਰ ਰਹੀ ਆ ਵੀ ਮੈਂ ਤੁਹਾਡੇ ਨਾਲੋਂ ਲੰਬੀ ਹੋ ਚੁੱਕੀ ਆ। ਮੈਂ ਕਿਹਾ ਪੌੜੀਆਂ ਤੇ ਮੈਂ ਤਿੰਨਾਂ ਤੇ ਥੱਲੇ ਖੜੀ ਆ, ਕੋਈ ਗੱਲ ਨਹੀਂ, ਐਡੀ ਚਲਾਕੋ ਨਾ ਬਣ ਤੂੰ। ਫੇਰ ਕੀ ਸੀ, ਜਿਵੇਂ ਕੁੜੀਆਂ ਨੂੰ ਆਦਤ ਹੁੰਦੀ ਆ, ਸਾਰੀਆਂ ਚੀਜ਼ਾਂ ਨੂੰ ਹੱਥ ਲਾ ਲਾ ਕੇ ਵੇਖਿਆ, ਹਰੇਕ ਡਰੈਸ ਮੈਂ ਟਰਾਈ ਕੀਤੀ। ਹਰੇਕ ਵਾਰ ਥੱਬਾ ਡਰੈਸਾਂ ਦਾ ਅੰਦਰ ਲੈ ਕੇ ਜਾਈਦਾ ਵੀ ਦੇਖਣ ਵਾਲੇ ਨੂੰ ਲੱਗਦਾ ਵੀ ਹਾਏ ਹਾਏ ਇੰਨੇ ਲਊਗੀ ਇਹ। ਜਦੋਂ ਬਾਹਰ ਨਿਕਲੀਦਾ ਉਦੋਂ ਹੱਥ 'ਚ ਇੱਕ ਹੀ ਡਰੈਸ ਹੁੰਦੀ ਹੈ। ਆ ਭਲਾ ਤੁਹਾਡੇ ਵਾਲੇ ਨਿਆਣੇ ਵੀ ਐਂ ਕਰਦੇ ਆ, ਗੱਲਾਂ ਕਰਦੇ ਕਰਦੇ ਨਾ ਜਿਹੜੀ ਚੀਜ਼ ਆਪਾਂ ਵੇਖਣੀ ਹੁੰਦੀ ਆ ਉਹਦੇ ਮੂਹਰੇ ਆ ਜਾਂਦੇ ਆ। ਫੇਰ ਚੇਤਾ ਕਰਾਈਦਾ ਵੀ ਧੀਏ ਹੁੜ ਹੁੜ ਪਾਸੇ ਹੋ ਕੇ ਕਰ ਲਈ, ਮੈਨੂੰ ਆਹ ਚੀਜ਼ ਵੇਖ ਲੈਣ ਦੇ ਜਿਹੜੀ ਆਇਲ ਦੇ ਵਿੱਚ ਲੱਗੀ ਹੋਈ ਆ ਜਾਣੀ। ਫੇਰ ਆ ਸਾਡੇ ਵਾਲੀ ਮਿਰਚ ਨੇ ਆਏਂ ਤਾਂ ਨਹੀਂ ਮੇਰੇ ਵਾਂਗੂ ਚੁੱਪ ਕਰਕੇ ਖੜਨਾ, ਇਹਨੇ ਕੁਛ ਨਾ ਕੁਛ ਕਰੀ ਜਾਣਾ ਆਪਦਾ। ਹਰੇਕ ਡਰੈਸ ਦੇ ਉੱਤੇ ਉਂਗਲ ਲਾ ਕੇ ਕਹੂਗੀ ਮਾਂ ਇਹ ਤਾਂ ਬਣੀ ਹੋਈ ਤੁਹਾਡੇ ਵਾਸਤੇ ਆ। ਮੈਂ ਕਿਹਾ ਪਹਿਲੀ ਤਾਂ ਮੈਂ ਮੰਨ ਲਈ, ਤੇ ਆਹ ਕੀ ਚੀਜ਼ ਆ ਭਲਾ ਦੱਸ? ਗਿੱਠ ਤਾਂ ਇਹਦੇ ਤੇ ਕੱਪੜਾ ਲੱਗਿਆ, ਦੱਸ ਸਰਦਾਰਾਂ ਦੇ ਪਾਉਣ ਵਾਲੀ ਆ ਇਹ, ਰੱਖ ਦੇ ਇਹਨੂੰ, ਮੁੜ ਕੇ ਨਾ ਇਹਨੂੰ ਮੈਨੂੰ ਵਿਖਾਈਂ। ਆ ਉਹੀ ਖੇਡ ਫੇਰ ਖੇਡਦੀ ਆ, ਕਹਿੰਦੀ ਮਾਂ ਆ ਵੀ ਤੁਹਾਡੇ ਵਾਸਤੇ ਬਣੀ ਆ, ਆਹ ਵੀ ਤੁਹਾਡੇ ਵਾਸਤੇ ਬਣੀ ਆ। ਮੈਂ ਕਿਹਾ ਮੈਨੂੰ ਕਨਸੈਂਟਰੇਟ ਕਰ ਲੈਣ ਦੇ, ਨਹੀਂ ਤਾਂ ਨਾ ਮਦਰਲੀ ਟਾਕ ਤਾਂ ਮੈਂ ਕਰੂੰਗੀ। ਇਹ ਇਲਤਣ ਭਾਵੇਂ ਜਿੰਨੀ ਮਰਜ਼ੀ ਹੋਵੇ, ਪਰ ਮੇਰੀ ਕੁੜੀ ਇੰਨੀ ਕਿਊਟ ਹੈ ਨਾ, ਅੱਜ ਮੈਨੂੰ ਚੀਜ਼ੀ ਦਵਾਉਣ ਵਾਸਤੇ ਲੈ ਕੇ ਆਈ ਹੈ। ਕਹਿੰਦੀ ਮਾਂ ਹੁਣ ਮੈਂ ਪਹਿਲਾਂ ਨਾਲੋਂ ਵੱਡੀ ਹੋ ਗਈ ਹਾਂ ਤੇ ਮੈਂ ਤੁਹਾਨੂੰ ਅੱਜ ਕੋਈ ਚੀਜ਼ ਦਵਾਉਣੀ ਹੈ। ਇਹਦੇ ਇੰਨਾ ਕਹਿਣ ਦੀ ਦੇਰ ਸੀ, ਮੈਂ ਜ਼ਿਆਦਾ ਇਮੋਸ਼ਨਲ ਇਮੋਸ਼ਨਲ ਜੀ ਨਹੀਂ ਹੋਈ। ਮੈਂ ਕਿਹਾ ਸਿੱਧੀ ਹੋ ਜਾ ਇੱਧਰ ਜੂਲਰੀ ਜੀ ਦੇ ਸਟੋਰ ਨੂੰ। ਤੇ ਜਿਹੜੀਆਂ ਖੇਡਾਂ ਇਹ ਖੇਡਦੇ ਹੁੰਦੇ ਆ ਨਾ, ਪਲੀਜ਼ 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 ਪਲੀਜ਼, ਆਪਾਂ ਵੀ ਉਹੀ ਚੱਕਤੀ, ਮੈਂ ਕਿਹਾ ਹੀ ਦਵਾ।
ਤੇ ਮੈਂ ਆਹ ਸਿਲੈਕਟ ਕੀਤੇ ਮਿਮਕੋ ਦੇ ਈਅਰਿੰਗ ਜੇ, ਮੈਨੂੰ ਬੜੇ ਪਸੰਦ ਹੁੰਦੇ ਨੇ ਇਹ। ਤੇ ਮਾਂ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਿਹਾ। ਜਦੋਂ ਮੇਰੀ ਧੀ ਮੈਂ ਦੇਖੀ ਨਾ ਨੋਟ ਜੇ ਗਿਣਦੀ, ਮੈਂ ਕਿਹਾ ਯਾਰ ਤੂੰ ਵੱਡੀ ਹੋ ਰਹੀ ਹੈ ਮਾਇਰੀ। ਤੇ ਅੱਗੇ ਕਾਊਂਟਰ ਤੇ ਗਈ ਤੇ ਉਹ ਬੀਬੀ ਕਹਿੰਦੀ ਇਹ ਤੇ ਤਾਂ 30% ਹੋਰ ਡਿਸਕਾਊਂਟ ਆ। ਮੈਨੂੰ ਕਹਿੰਦੀ ਮਾਂ ਉਹ 30% ਦਾ ਤੁਸੀਂ ਹੋਰ ਕੁਝ ਲੈ ਲਓ। ਮੈਂ ਕਿਹਾ ਧੀਏ ਤੂੰ ਇਹ ਗੱਲ ਕਹਿਤੀ, ਮੇਰੇ ਲਈ ਬਹੁਤ ਵੱਡੀ ਗੱਲ ਆ ਮੇਰਾ ਪੁੱਤ। ਆਏ ਮੇਰੀ ਸੋਹਣੀ ਜਿਹੀ ਕੁੜੀ, ਦੁਨੀਆ ਦੀ ਬੈਸਟ ਫੀਲਿੰਗ ਆ ਇਹ। ਲਵ you ਆ ਮਿੱਠੀਏ। ਮੈਂ ਕਿਹਾ ਪਗਲੀਏ अब रुलाएगी क्या ਮਾਂ ਕੋ, ਚੱਲ ਚੱਲੀਏ। ਉਸਕੇ ਬਾਅਦ ਅਸੀਂ ਨੱਕ ਦੀ ਸੇਧ ਨਾਲ ਸਿੱਧੇ ਹੋ ਗਏ ਐਪਲ ਦੇ ਸਟੋਰ ਦੇ ਵਿੱਚ। ਮੇਰਾ ਫੋਨ ਨਾ ਇੱਕ ਖਰਾਬ ਹੋ ਗਿਆ, ਨੈਟਵਰਕ ਚੋਂ ਬਾਹਰ ਹੋ ਜਾਂਦਾ ਕਿਸੇ ਟਾਈਮ ਵੀ, ਬੰਦ ਬੁੰਦ ਜਾ ਹੋ ਜਾਂਦਾ ਇਹ। ਫੇਰ ਕੀ ਸੀ, ਬਰੰਗ ਚਿੱਠੀ ਵਾਂਗੂ ਮੋੜਤਾ ਮੈਨੂੰ, ਕਹਿੰਦੇ ਇਹ ਨਹੀਂ ਠੀਕ ਆਉਂਦਾ, ਕੋਈ ਨਵਾਂ ਲੈ ਲਓ ਤੁਸੀਂ। ਮੈਂ ਕਿਹਾ ਉੱਚੀ ਦੁਕਾਨ ਫੀਕਾ ਪਕਵਾਨ, ਦੱਸ ਐਡੀ ਤੁਹਾਡੀ ਦੁਕਾਨ ਪਾਈ ਹੈ ਤੇ ਫੋਨ ਤੁਹਾਨੂੰ ਠੀਕ ਨਹੀਂ ਕਰਨੇ ਆਉਂਦੇ। ਨਾਲੇ ਅਸੀਂ ਤਾਂ ਦੂਆ ਹੀ ਲੈ ਲਾਂਗੇ ਜਿਹੜੇ ਐਂਡਰੋਇਡ ਊਂਡਰੋਇਡ ਕਹਿੰਦੇ ਆ, ਫਿਰ ਬਾਅਦ ਚ ਨਾ ਕਿਹੋ ਸਾਡੀ ਮਸ਼ਹੂਰੀ ਖਰਾਬ ਹੋ ਗਈ। ਫਿਰ ਅਸੀਂ ਗਏ ਆਹ ਆਪਣੇ ਗਵਾਂਢੀ ਦੇਸ਼ ਵਾਲਿਆਂ ਨੇ ਇੱਕ ਹੋਰ ਦੁਕਾਨ ਜੀ ਖੋਲੀ ਹੈ ਸੁਸ਼ੀ ਦੀ, ਅਖੇ ਟ੍ਰੇਨ ਚੱਲਦੀ ਹੈ, ਇਹ ਤੋਂ ਕੋਈ ਵੀ ਸਮਾਨ ਚੱਕ ਸਕਦਾ ਪੈਸੇ ਦੇ ਕੇ ਆਫ ਕੋਰਸ। ਫਿਰ ਉਸ ਤੋਂ ਬਾਅਦ ਅਸੀਂ ਨੱਕ ਦੀ ਸੇਧ ਨਾਲ ਸਿੱਧੇ ਹੋ ਗਏ ਦੁਨੀਆ ਭਰ ਵਿੱਚ ਮਸ਼ਹੂਰ ਤੇ ਸਭ ਤੋਂ ਵੱਡੇ ਸਟੋਰ ਜਾਣੀ ਕਿ ਕੇ ਮਾਰਟ ਦੇ ਵਿੱਚ। ਇਹ ਆ ਵੇਖ ਲਓ, ਉਸੇ ਭੂਤ ਚੜੇਲਾਂ ਜਿਹਿਆਂ ਦੇ ਕੱਪੜਿਆਂ ਤੇ ਇੱਥੇ ਆ ਕੇ ਫੇਰ ਡਿੱਗੀ ਆ, ਕਹਿੰਦੇ ਉੱਥੇ ਨਹੀਂ ਸੀ ਵਧੀਆ, ਇੱਥੇ ਵਧੀਆ ਚ ਮਿਲਦੇ ਆ। ਮੇਰੀ ਮਮਤਾ ਫੇਰ ਜਾਗ ਗਈ ਦੂਜੇ ਪਾਸੇ। ਮੈਂ ਕਿਹਾ ਚੱਲ ਵੱਡੇ ਕਾਕੇ ਵਾਸਤੇ ਇੱਥੋਂ ਚੱਪਲਾਂ ਦਾ ਜੋੜਾ ਹੀ ਲੈ ਲਵਾਂ, ਆ ਹੀ ਜਾਣਾ ਊਂ ਤਾਂ ਆਹ ਇਹਨਾਂ ਦੇ ਕਿਹੜਾ ਪੈਰਾਂ ਦਾ ਪਤਾ ਲੱਗਦਾ। ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਜਨਮ ਦਿਨ ਮੇਰਾ ਕਿ ਇਹਨਾਂ ਦਾ, ਦੱਸ ਇਹਨਾਂ ਦੀਆਂ ਚੀਜ਼ਾਂ ਹੀ ਲੈਣ ਤੇ ਲੱਗੀ ਹੋਈ ਆ। ਹੁਣ ਆਹ ਨਿਆਣਿਆਂ ਵਾਸਤੇ ਆ ਟੋਏ ਜੇ ਲੈ ਲਿਆ ਇੱਥੋਂ, ਅੱਕੜ ਬੱਕੜ ਬੰਬੇ ਬੋ ਕਰਕੇ। ਫਿਰ ਮੈਂ ਇਸੇ ਟੋਏ ਤੇ ਆਈ, ਮੈਂ ਕਿਹਾ ਆਹ ਚੰਗਾ ਗਾ। ਮੈਂ ਤੁਹਾਨੂੰ ਦੱਸਿਆ ਬਿੱਲੂ, ਸਾਨੂੰ ਮਾਵਾਂ ਨੂੰ ਪੈਦਾਇਸ਼ੀ ਬਿਮਾਰੀ ਆ ਇਹ, ਫਿਰ ਜਵਾਕਾਂ ਦੇ ਲੁਕਾਉਂਦੀਆਂ ਫਿਰਦੀਆਂ, ਬੰਸਰੀ ਨਹੀਂ ਵਜਾਉਣੋਂ ਹਟਦਾ, ਕੰਨ ਖਾ ਲਏ ਮੇਰੇ। ਨਾਲ ਦੀ ਨਾਲ ਮੇਰੀ ਨਿਗਾਹ ਪਈ ਪਿੱਛੇ ਪਈ ਆ ਖੱਟੀ ਬੱਸ ਤੇ। ਸਾਡਾ ਮੁੰਡਾ ਤਾਂ ਕੋਈ ਖੱਟੀ ਬੱਸ ਘਰ ਦੇ ਮੂਹਰ ਦੀ ਨਿਕਲਣ ਨਹੀਂ ਦਿੰਦਾ। ਮਖਾ ਉਹਨੂੰ ਬਹੁਤ ਪਸੰਦ ਆਉਣਾ ਇਹ। ਨਾਲੇ ਮਖਾ ਸਕੂਲ ਵੀ ਇਸੇ ਤੇ ਹੀ ਚਲੇ ਜਾਇਆ ਕਰਨਗੇ, ਬਾਕੀ ਘਰ ਦੀ ਟਰਾਂਸਪੋਰਟ ਬਣ ਜੂਗੀ। ਫੇਰ ਮਖਾ ਹਾਏ ਹਾਏ ਨੀ ਕੁੜੀਏ ਚੱਕਰ ਆਈ ਜਾਂਦੇ ਆ, ਹਾਏ ਹਾਏ ਭੁੱਖ ਇੰਨੀ ਜ਼ਿਆਦੇ ਲੱਗੀ ਆਈ ਨਾ। ਕਹਿੰਦੀ ਮਾਂ ਸੁਸ਼ੀ ਖਾਂਦੇ ਆ। ਮਖਾ ਆ ਜਾ ਧੀਏ। ਮਖਿਆ ਅੱਜ ਮੰਮਾ ਪੁੱਤ ਡੇ ਆ ਪੁੱਤ, ਅੱਜ ਕੋਈ ਕਾਹਲੀ ਨਹੀਂ, ਆਰਾਮ ਨਾਲ ਬਹਿ ਕੇ ਛਕਾਂਗੀ, ਆ ਜਾ ਮੇਰੀ ਧੀ। ਮੈਨੂੰ ਪਤਾ ਥੋੜਾ ਜਿਹਾ ਚੈਲੰਜਿੰਗ ਹੁੰਦਾ ਹੈ ਇਹ ਕਿ ਆਪਣੇ ਕੋਲ ਵੱਡਾ ਬੱਚਾ ਵੀ ਹੈ, ਇੱਕ ਛੋਟਾ ਬੱਚਾ। ਤੁਸੀਂ ਇਦਾਂ ਨਹੀਂ ਕਰ ਸਕਦੇ ਕਿ ਵੱਡੇ ਬੱਚੇ ਨੂੰ ਲੈ ਕੇ ਤੁਸੀਂ ਆਪਣਾ ਟਾਈਮ ਆਊਟ ਕਰ ਲਓਗੇ, ਕਿਤੇ ਬਾਹਰ ਚਲੇ ਜਾਓਗੇ। ਪਰ ਸਟਿਲ ਮੈਂ ਕੋਸ਼ਿਸ਼ ਕਰਦੀ ਹਾਂ ਕਿ ਜਿੰਨੀ ਵਾਰ ਵੀ ਮੇਰੇ ਤੋਂ ਜਾਇਆ ਜਾਂਦਾ, ਮੈਂ ਤੇ ਮਾਇਰਾ ਮਾਮਾ ਪੁੱਤ ਡੇ ਕਰਦੇ ਕਰਦੇ ਹਾਂ, ਤਾਂ ਕਿ ਅਸੀਂ ਬਾਹਰ ਜਾਈਏ, ਮੂਵੀ ਦੇਖੀਏ, ਸ਼ਾਪਿੰਗ ਕਰੀਏ। ਉਹਨੂੰ ਬਹੁਤ ਵਧੀਆ ਲੱਗਦਾ ਹਮੇਸ਼ਾ। ਮੈਨੂੰ ਵੀ ਇਹ ਬਹੁਤ ਵਧੀਆ ਲੱਗਦਾ ਕਿ ਘਰੇ ਇੰਨੀ ਭੱਜ ਨੱਠ ਹੋ ਜਾਂਦੀ ਹੈ ਕਈ ਵਾਰੀ, ਬੱਚੇ ਰੋ ਰਹੇ ਆ ਛੋਟੇ, ਉਹਨਾਂ ਨੂੰ ਹਜੇ ਇੰਨੀ ਸਮਝ ਨਹੀਂ ਆ। ਪਰ ਜਦੋਂ ਅਸੀਂ ਬਾਹਰ ਜਾਂਦੇ ਹਾਂ, ਅਸੀਂ ਸਿਰਫ ਇੱਕ ਦੂਜੇ ਨਾਲ ਟਾਈਮ ਸਪੈਂਡ ਕਰਨਾ ਹੁੰਦਾ, ਜਿਹੜਾ ਕਿ ਆਪਦੇ ਆਪ ਨੂੰ ਵੀ ਫੀਲ ਗੁੱਡ ਹੁੰਦਾ ਐਜ਼ ਅ ਪੇਰੈਂਟ। ਇਹਦੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ ਕਿ ਤੁਹਾਡਾ ਦੂਸਰਾ ਪਾਰਟਨਰ ਬਹੁਤ ਸਪੋਰਟਿਵ ਹੋਵੇ। Big big thanks to Simran, ਜਿਹੜੇ ਕਿ ਕਹਿ ਦਿੰਦੇ ਆ ਕਿ ਹਾਂਜੀ ਮੈਂ ਬੱਚਿਆਂ ਨੂੰ ਦੇਖ ਲੂੰਗਾ ਤੇ ਤੁਸੀਂ ਦੋਨੋਂ ਬਾਹਰ ਟਾਈਮ ਸਪੈਂਡ ਕਰ ਆਓ, ਅਦਰਵਾਈਜ਼ ਇਹ ਪੋਸੀਬਲ ਹੀ ਨਹੀਂ ਹੋ ਸਕਦਾ। ਅੱਜ ਤਾਂ ਉਹੀ ਗੱਲ ਹੋ ਗਈ, ਨਹਾਤੀ ਧੋਤੀ ਰਹਿ ਗਈ ਤੇ ਉੱਤੇ ਮੱਖੀ ਬਹਿ ਗਈ। ਜਿੱਥੋਂ ਜਾਣੀ ਕਿ ਮੈਂ ਕੇਕ ਆਰਡਰ ਕੀਤਾ ਸੀ ਆਪਦਾ, ਉਹ ਤਾਂ ਦੁਕਾਨ ਬੰਦ ਕਰਕੇ ਚਾਬੀ ਤਾਲਾ ਲਾ ਕੇ ਤੇ ਤੁਰ ਗਏ ਆ, ਕਿਉਂਕਿ ਅੱਜ ਸ਼ਨੀਵਾਰ ਸੀ ਤੇ ਸਾਨੂੰ ਚੇਤਾ ਨਹੀਂ ਰਿਹਾ। ਫੇਰ ਮੈਂ ਕਿਹਾ ਧੀਏ ਆਪਾਂ ਇਹ ਕੰਮ ਕਰ ਸਕਦੇ ਹਾਂ ਵੀ ਆਪਾਂ ਚੀਜ਼ ਕੇਕ ਸ਼ਾਪ ਤੇ ਚੱਲਦੇ ਹਾਂ, ਉੱਥੇ ਇੱਕ ਅੱਧਾ ਤਾਂ ਕੇਕ ਹੁੰਦਾ ਹੀ ਹੁੰਦਾ। ਬਾਕੀ ਕੇਕਾਂ ਤੇ ਨੀਤ ਤਾਂ ਬਹੁਤ ਪਾਈ ਮੈਂ, ਪਰ ਮੇਰੇ ਵੱਸ ਦੀ ਗੱਲ ਨਹੀਂ ਹੈਗੀ, ਮੈਂ ਗਲੂਟਨ ਫਰੀ ਆ ਨਾ, ਮੈਨੂੰ ਕਣਕ ਤੋਂ ਅਲਰਜੀ ਆ ਭਾਈ, ਇਸ ਕਰਕੇ ਆਹ ਕੇਕ ਤਾਂ ਮੇਰੇ ਕਿਸੇ ਕੰਮ ਦੇ ਹੀ ਨਹੀਂ ਹੈਗੇ। ਜੇ ਦੁਨੀਆ 'ਚ ਮਹਿਫਿਲ ਮੇਰੇ ਕੰਮ ਕੀ ਨਹੀਂ ਆ। ਸੋ ਸਬਰ ਸੰਤੋਖ ਨਾਲ ਜਿਹੜਾ ਕੇਕ ਇੱਥੋਂ ਮਿਲਦਾ ਉਹੀ ਕੱਟ ਲਾਂਗੇ ਆਪਾਂ।
ਇਹ ਇਕੱਲੇ ਆਪਣੇ ਜਵਾਕ ਥੋੜ੍ਹੀ ਆ, ਗੋਰੀ ਤਿੰਨ ਕੁੜੀਆਂ ਨੂੰ ਲੈ ਆਈ, ਮੋਢਾ ਵੱਢ ਵੱਢ ਖਾ ਗਈਆਂ ਤਿੰਨੇ ਉਹਦਾ ਦੱਸ। ਵਿੱਚ ਹੀ ਬੱਚਿਆਂ ਦੇ ਨਾਨੂ ਨਾਨੀ ਦੀ ਵੀਡੀਓ ਕਾਲ ਆ ਗਈ। ਮੈਂ ਤੁਹਾਨੂੰ ਦੱਸਿਆ ਨਾ, ਇਹਨਾਂ ਨੇ ਟਿਕ ਕੇ ਕਿੱਥੇ ਖੜਨਾ ਹੁੰਦਾ, ਇੱਥੇ ਵੀ ਕਰਾਟੇ ਕਰੀ ਜਾਂਦੀ ਆ ਦੱਸ। ਫੇਰ ਕੀ ਸੀ, ਹੈਪੀ ਬਰਥਡੇ ਕੋਮੀ, we love you ਮੈਂ ਆਪ ਹੀ ਲਿਖਾ ਲਿਆ ਸੀ ਕੁੜਗੋ, ਐਂ ਨਾ ਮਾਈਂਡ ਕਰਿਆ ਕਰੋ ਵੀ ਕਿਸੇ ਨੇ ਹੋਰ ਲਿਖਾਉਣਾ, ਆਪਦੇ ਆਪ ਹੀ ਲਿਖਾ ਲਿਆ ਕਰੋ, ਸੈਲਫ ਲਵ ਕਰ ਲਿਆ ਕਰੋ, ਕੋਈ ਨਹੀਂ। ਬਾਕੀ ਮੈਂ ਤੁਹਾਡੀ ਜਾਣਕਾਰੀ ਲਈ ਦੱਸ ਦਿਆਂ, ਜਿਨ੍ਹਾਂ ਜਿਨ੍ਹਾਂ ਨੂੰ ਕਣਕ ਤੋਂ ਅਲਰਜੀ ਆ ਤੇ ਗਲੂਟਨ ਫ੍ਰੀ ਕੇਕ ਲੱਭ ਰਹੇ ਹੁੰਦੇ ਨੇ, ਉਹ ਇਸ ਦੁਕਾਨ ਤੇ ਜਾ ਸਕਦੇ ਨੇ, ਚੀਜ਼ ਕੇਕ ਸ਼ਾਪ ਤੇ। ਇਹਨਾਂ ਦੇ ਦੋ ਤਰ੍ਹਾਂ ਦੇ ਕੇਕ ਮਿਲਦੇ ਆ ਗਲੂਟਨ ਫ੍ਰੀ, ਇੱਕ ਤਾਂ ਚਾਕਲੇਟ ਵਾਲਾ ਮਿਲਦਾ ਤੇ ਦੂਸਰਾ ਮਿਲਦਾ ਗਾਜਰਾਂ ਵਾਲਾ, ਤੇ ਦੋਨਾਂ ਚੋਂ ਇੱਕ ਚੱਕ ਸਕਦੇ ਹੋ ਤੁਸੀਂ ਆਰਾਮ ਨਾਲ। ਪਰ ਹਾਂ ਬਿੱਲੋ, ਡਾਲਰ ਤਾਂ ਦੇਣੇ ਪੈਣੇ ਆ, ਆਰਾਮ ਨਾਲ ਚੱਕਣ ਦਾ ਮਤਲਬ ਇਹ ਥੋੜ੍ਹੀ ਆ ਵੀ ਲੈ ਕੇ ਬਾਹਰ ਭੱਜ ਲਓਗੇ। ਫੇਰ ਅਸੀਂ ਦੋਨੇ ਮਾਵਾਂ ਧੀਆਂ ਕੇਕ ਲੈ ਕੇ ਆ ਰਹੀਆਂ ਸੀ, ਮੈਂ ਨਾਲ ਦੀ ਨਾਲ ਉਂਗਲ ਖੜ੍ਹੀ ਕਰਕੇ ਅੱਖਾਂ ਕੱਢੀਆਂ, ਮਖਾਂ ਲਾਸਟ ਟਾਈਮ ਤੂੰ ਬੜੀਆਂ ਉਂਗਲਾਂ ਮਾਰ ਮਾਰ ਕੇ ਅੱਧਾ ਕੇਕ ਖਾ ਗਈ ਸੀ, ਇਸ ਬਾਰੇ ਗਲਤੀ ਨਾ ਕਰਦੀਂ ਕਿਤੇ, ਫੇਰ ਪਛਤਾਏਂਗੀ। ਫੇਰ ਕੀ ਸੀ, ਇਹਨਾਂ ਨੂੰ ਕਿਹੜਾ ਟਿਕਾ ਆਉਂਦਾ, ਇੰਨੇ ਥੱਕ ਟੁੱਟ ਕੇ ਆਏ ਸੀ ਤੇ ਆਹ ਬਣ ਕੇ ਆ ਗਈ। ਕਹਿੰਦੀ ਇਹ ਅਰਮਾਈਨੀ ਕਹਿੰਦੇ ਆ ਇਹਨੂੰ, ਹਜੇ ਤੱਕ ਮੈਨੂੰ ਕਹਿਣਾ ਨਹੀਂ ਆਇਆ ਇਹ ਚੰਗੀ ਤਰ੍ਹਾਂ। ਉੱਤੋਂ ਆ ਅੱਖ 'ਚ ਡੰਡਾ ਜਿਹਾ ਮਾਰਦੀ ਫਿਰੇ। ਮਖਾਂ ਚੁੱਪ ਕਰਕੇ ਧੀਏ ਬਹਿ ਜਾ ਤੂੰ, ਇਹ ਜਿੱਦੇ ਤੇਰਾ ਬੁੱਕ ਡੇ ਜਾ ਹੋਊਗਾ ਓਦੇ ਪਾ ਕੇ ਜਾਈਂ, ਕਿੱਥੇ ਹਟਦੇ ਆ, ਕਿੱਥੇ ਹਟਦੇ ਆ ਇਹ। ਮੈਂ ਕਿਹਾ ਮੈਂ ਤਾਂ ਡਿੱਗਣ ਵਾਲੀ ਹੋਈ ਪਈ ਆ, ਸੇਵਾ ਨਾ ਕਰਾ ਲਈਂ ਕਿਤੇ ਮੇਰੇ ਤੋਂ ਤੂੰ। ਬਾਹਰ ਧੁੱਪ ਨਿਕਲੀ ਸੀ, ਇਸ ਕਰਕੇ ਪਾਪਾ ਜੀ ਧੁੱਪ ਲਵਾ ਰਹੇ ਆ ਬਾਹਰ। ਕਹਿੰਦੇ ਕਾਹਦੀ ਗੱਲ ਆ, ਇੱਥੇ ਤਾਂ ਤੁਹਾਡੇ ਮੀਂਹ ਪਈ ਜਾਂਦਾ, ਧੁੱਪ ਮਸਾਂ ਹੀ ਨਿਕਲਦੀ, ਇਦੂੰ ਤਾਂ ਮੈਂ ਇੰਡੀਆ ਹੀ ਚੰਗਾ ਸੀ, ਭਾਵੇਂ ਉੱਥੇ ਰੜਦੇ ਆ ਲੋਕ। ਮੈਂ ਕਿਹਾ ਪਾਪਾ ਜੀ ਤੁਸੀਂ ਦਿਲ ਨਾ ਹੌਲੇ ਕਰੋ, ਤੁਸੀਂ ਆਰਾਮ ਨਾਲ ਬੈਠੋ, ਇੱਥੇ ਧੁੱਪ ਲੱਗੂਗੀ ਤੁਹਾਨੂੰ। ਫੇਰ ਕੀ ਸੀ, ਸਚਿਆਰੇ ਕਪਲ ਨੇ ਸਾਰਾ ਪਰਿਵਾਰ ਟੱਬਰ ਟੀਰ ਤਿਆਰ ਕੀਤਾ। ਉਹ ਬਿੱਲੂ, ਜਿਵੇਂ ਵੀਡੀਓ 'ਚ ਲੱਗਦੇ ਆ, ਇੰਨੇ ਸੌਖੇ ਤਿਆਰ ਨਹੀਂ ਹੁੰਦੇ ਜਵਾਕ ਜੱਲੇ, ਨਾਸੀ ਧੂੰਆਂ ਨਿਕਲ ਜਾਂਦਾ। ਜਿਹੜਾ ਬੀਬੀਆਂ ਕਹਿ ਦਿੰਦੀਆਂ, ਉਹ ਗੱਲ ਜਮਾਂ ਸਹੀ ਆ। ਸਾਹੋ ਸਾਹ ਹੋ ਜਾਈਦਾ ਇਹਨਾਂ ਨੂੰ ਤਿਆਰ ਕਰਦੇ ਆ, ਫੇਰ ਜਿਹੜਾ ਚੀਕ ਚੰਘਿਆੜਾ ਪਾਉਂਦੇ ਆ, ਬਸ ਮੈਂ ਤੁਹਾਨੂੰ ਕੀ ਦੱਸਾਂ। ਫੇਰ ਮਹਾਰਾਣੀ ਕੋਮੀ ਕੌਰ ਦਾ ਜਨਮ ਦਿਨ ਹੋਵੇ ਤੇ ਅਸੀਂ ਬਾਹਰ ਨਾ ਜਾਈਏ, ਮਖਾਂ ਊਹੂੰ, ਇਹ ਤਾਂ ਗੱਲ ਬਿਲਕੁਲ ਨਹੀਂ ਹੋਊਗੀ, ਸਦੀਆਂ ਰਹਿੰਦੀਆਂ ਤੱਕ ਬੀਬੀ ਕੋਮੀ ਕੌਰ ਬਾਹਰ ਜਾਊਗੀ। ਫੇਰ ਕੀ ਸੀ, ਐਡੀ ਸੋਹਣੀ ਤਿਆਰ ਹੋਈ, ਐਡੀ ਸੋਹਣੀ ਤਿਆਰ ਹੋਈ ਨਾ, ਐਂ ਲੱਗਦਾ ਸੀ ਜਿਵੇਂ ਪਰੀ ਧਰਤੀ ਤੇ ਉਤਰ ਆਈ ਹੁੰਦੀ ਆ। ਬਈ ਬਸ ਅਸ਼ ਅਸ਼ ਹੀ ਹੋ ਗਈ ਆ। ਬਸ ਕੇਰਾਂ ਤਿਆਰ ਹੋ ਕੇ ਵਿੱਚ ਬਹਿਣ ਦੀ ਗੱਡੀ ਦੇ ਦੇਰ ਹੁੰਦੀ ਆ, ਫਿਰ ਸਾਰਾ ਭੁੱਲ ਜਾਈਦਾ ਵੀ ਏਦੂੰ ਪਹਿਲਾਂ ਪਸੀਨੋ ਪਸੀਨੀ ਹੋਏ ਤੇ ਜਵਾਕਾਂ ਦੇ ਮਗਰ ਰੌਲਾ ਰੱਪਾ ਪਾਇਆ, ਫੇਰ ਤਾਂ ਅਸੀਂ ਬੱਸ ਆਪੇ ਚੋਂ ਬਾਹਰ ਹੁੰਨੇ ਆ। ਫੇਰ ਕੀ ਸੀ, ਕਾਫਲਾ ਰਵਾਨਾ ਹੋ ਗਿਆ ਨੱਕ ਦੀ ਸੇਧ ਨਾਲ ਸਿਟੀ ਵੱਲ ਨੂੰ। ਸਿਟੀ ਦੇ ਵਿੱਚ ਵੀ ਅਸੀਂ ਬਹੁਤ ਫਨ ਸ਼ਨ ਕੀਤਾ, ਉਹ ਮੈਂ ਪਰ ਵੀਡੀਓ ਨਾ ਤੁਹਾਨੂੰ ਅਗਲੇ ਦਿਨ ਦੇ ਵਿੱਚ ਵਿਖਾਊਂਗੀ, ਕਿਉਂਕਿ ਇੰਨੀ ਜ਼ਿਆਦਾ ਵੀਰੇ ਐਡੀ ਲੰਬੀ ਨਾ ਵੀਡੀਓ ਐਡਿਟ ਨਹੀਂ ਹੁੰਦੀ, ਮੁਸ਼ਕਲ ਹੋ ਜਾਂਦਾ ਥੋੜ੍ਹਾ। ਚੰਗਾ ਫਿਰ, ਸਤਿ ਸ੍ਰੀ ਅਕਾਲ, ਕੱਲ੍ਹ ਨੂੰ ਮਿਲਦੇ ਆ। ਹੈਂ। ਬਾਕੀ ਜਿਹੜੇ ਜਨਮ ਦਿਨ ਦੀਆਂ ਵਧਾਈਆਂ ਤੁਸੀਂ ਮੈਨੂੰ ਦਿੱਤੀਆਂ, ਬਹੁਤ ਜ਼ਿਆਦਾ ਸਪੈਸ਼ਲ ਫੀਲ ਹੋਇਆ ਜਾਣੀ ਮੈਨੂੰ। ਲੱਖਾਂ ਕਰੋੜਾਂ ਦੀ ਗਿਣਤੀ ਦੇ ਵਿੱਚ ਵਧਾਈਆਂ ਆਈਆਂ ਸੀ। ਬਾਕੀ thank you so ਮੱਚ। ਜਿਉਂਦੇ ਵਸਦੇ ਰਹੋ, ਹੱਸਦੇ ਰਹੋ। ਕੱਲ੍ਹ ਨੂੰ ਮਿਲਦੇ ਆ ਦੁਬਾਰਾ। ਸਤਿ ਸ੍ਰੀ ਅਕਾਲ।